Punjab public TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ rakesh_kumar_sandhi ਹਾਜ਼ਰ ਹਾਂ ਪ੍ਰੋਗਰਾਮ ਬਹੁਜਨ ਮੁੱਦੇ ਲੈ ਕੇ। ਪੰਦਰਾਂ ਮਾਰਚ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਫਗਵਾੜਾ ਦੀ ਦਾਣਾ ਮੰਡੀ ਵਿੱਚ ਸੂਬਾ ਪੱਧਰੀ ਪੰਜਾਬ ਸੰਭਾਲੋ ਰੈਲੀ ਕਰਵਾਈ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਬਸਪਾ ਲੀਡਰਸ਼ਿਪ ਵੱਲੋਂ ਪੰਜਾਬ ਦੀਆਂ ਸਾਰੀਆਂ ਵਿਧਾਨ ਸਭਾਵਾਂ ਵਿੱਚ ਵਰਕਰਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸੇ ਲੜੀ ਤਹਿਤ ਛੱਬੀ ਫਰਵਰੀ ਨੂੰ ਹਲਕਾ ਫਿਲੌਰ ਵਿਖੇ ਵਰਕਰ ਮੀਟਿੰਗ ਕੀਤੀ ਗਈ, ਜਿਸ ਵਿੱਚ ਬਸਪਾ ਸੂਬਾ ਪ੍ਰਧਾਨ ਡਾਕਟਰ avtarsinghkarimpuri ਜੀ ਵੱਲੋਂ ਮੀਟਿੰਗ ਨੂੰ ਸੰਬੋਧਨ ਕਰਦਿਆਂ ਵਰਕਰਾਂ ਨੂੰ ਵੱਧ ਤੋਂ ਵੱਧ ਸਾਥੀਆਂ ਨਾਲ ਪਹੁੰਚਣ ਅਤੇ ਪੰਦਰਾਂ ਮਾਰਚ ਤੋਂ ਅੰਦੋਲਨ ਨੂੰ ਹੋਰ ਮਜ਼ਬੂਤ ਕਰਕੇ ਦੋ ਹਜ਼ਾਰ ਸਤਾਈ ਵਿੱਚ ਬਸਪਾ ਨੂੰ ਕਾਮਯਾਬ ਕਰਨ ਦੀ ਅਪੀਲ ਕੀਤੀ।
ਫਿਲੌਰ ਵਿਧਾਨ ਸਭਾ ਦੀ ਮੀਟਿੰਗ ਬਹੁਜਨ ਸਮਾਜ ਪਾਰਟੀ ਵੱਲੋਂ ਕੀਤੀ ਗਈ ਹੈ ਔਰ ਇਸ ਮੀਟਿੰਗ ਦਾ ਮਕਸਦ ਸੀ ਪੰਦਰਾਂ ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਸੂਬਾ ਪੱਧਰ ਤੇ ਦਾਣਾ ਮੰਡੀ ਫਗਵਾੜਾ ਦੇ ਵਿੱਚ ਪੰਜਾਬ ਸੰਭਾਲੋ ਰੈਲੀ ਰੱਖੀ ਗਈ ਹੈ, ਕਿਉਂਕਿ ਬਹੁਜਨ ਸਮਾਜ ਪਾਰਟੀ ਦਾ ਇਹ ਮੰਨਣਾ ਕਿ ਪੰਜਾਬ ਨੂੰ ਅਕਾਲੀ, ਬੀਜੇਪੀ, ਕਾਂਗਰਸ ਔਰ ਆਮ ਪਾਰਟੀ ਨੇ, ਇਹਨਾਂ ਦੀਆਂ ਵੱਖ-ਵੱਖ ਸਮੇਂ ਤੇ ਸਰਕਾਰਾਂ ਰਹੀਆਂ, ਇਹਨਾਂ ਨੇ ਮਿਲ ਕੇ ਪੰਜਾਬ ਨੂੰ ਬਰਬਾਦ ਕੀਤਾ, ਸਰੀਰਕ ਪੱਖੋਂ, ਆਰਥਿਕ ਪੱਖੋਂ, ਵਿੱਦਿਅਕ ਪੱਖੋਂ ਔਰ ਜਿੰਨੇ ਵੀ ਨੈਚੁਰਲ ਰਿਸੋਰਸ ਆ ਉਹਨਾਂ ਦੀ ਰੱਜ ਕੇ ਲੁੱਟ ਕਰੀ ਹੈ। ਤੋ ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਸੱਦਾ ਦਿੱਤਾ ਕਿ ਪੰਜਾਬ ਦੇ ਅੰਦਰ ਜੋ ਵੀ ਪੰਜਾਬ ਦੀ ਬਰਬਾਦੀ ਲਈ ਜ਼ਿੰਮੇਦਾਰ ਧਿਰਾਂ ਆ, ਇਹਨਾਂ ਤੋਂ ਪੰਜਾਬ ਦੀ ਜਨਤਾ ਸੁਚੇਤ ਔਰ ਸਾਵਧਾਨ ਹੋਵੇ ਔਰ ਬਹੁਜਨ ਸਮਾਜ ਪਾਰਟੀ ਪੰਜਾਬ ਨੂੰ ਸੰਭਾਲਣ ਦੇ ਲਈ ਤਿਆਰ ਵਾ ਔਰ ਪੰਜਾਬ ਨੂੰ ਹਰ ਕਿਸਮ ਦੇ ਸੰਕਟ ਚੋਂ ਉਭਾਰਨ ਲਈ ਤਿਆਰ ਹੈ ਔਰ ਇੱਕ ਨਵੇਂ ਪੰਜਾਬ ਦੀ ਉਸਾਰੀ ਲਈ ਤਿਆਰ ਹੈ। ਔਰ ਖਾਸ ਕਰਕੇ ਪੰਜਾਬ ਦੇ ਵਿੱਚ ਡਰੱਗ ਮਾਫੀਆ, ਜਿਹੜਾ ਨਾ ਤਾਂ ਕੇਂਦਰ ਦੀ ਸਰਕਾਰ ਬੀਜੇਪੀ ਦੇ ਕਾਬੂ ਆਇਆ, ਨਾ ਪੰਜਾਬ ਦੀਆਂ ਸਰਕਾਰਾਂ ਦੇ ਅੱਜ ਤੱਕ ਕੰਟਰੋਲ 'ਚ ਆਇਆ, ਪੰਜਾਬ ਦੀ ਧਰਤੀ ਤੇ ਨਸ਼ਿਆਂ ਦੇ ਵਪਾਰੀਆਂ ਦੇ ਨੈਟਵਰਕ ਨੂੰ ਤੋੜਨ ਦਾ ਕੰਮ ਬਹੁਜਨ ਸਮਾਜ ਪਾਰਟੀ ਆਪਣੇ ਸਿਰ ਲੈ ਕੇ ਚੱਲੂਗੀ। ਔਰ ਅਸੀਂ ਪੰਦਰਾਂ ਮਾਰਚ ਨੂੰ ਫੈਸਲਾ ਕੀਤਾ ਕਿ ਅਸੀਂ ਫਗਵਾੜਾ ਦੀ ਧਰਤੀ ਤੋਂ ਪੰਜਾਬ ਦੇ ਅੰਦਰ ਨਸ਼ਿਆਂ ਦੇ ਖਾਤਮੇ ਦਾ ਅਭਿਆਨ, ਨਸ਼ਿਆਂ ਦੇ ਵਪਾਰ ਦੇ ਖਿਲਾਫ ਇੱਕ ਬੜਾ ਅੰਦੋਲਨ ਔਰ ਅੱਜ ਤੱਕ ਦੀਆਂ ਸਰਕਾਰਾਂ ਦਾ ਜੋ ਫੇਲਰ ਹੈ, ਬਹੁਜਨ ਸਮਾਜ ਪਾਰਟੀ ਪੰਦਰਾਂ ਮਾਰਚ ਨੂੰ ਉੱਥੇ ਐਲਾਨ ਕਰੂਗੀ। ਤੇ ਫਿਲੌਰ ਦੇ ਵਿੱਚ ਬੜਾ ਵੱਡਾ ਹੁੰਗਾਰਾ ਅੱਜ ਪੰਦਰਾਂ ਮਾਰਚ ਦੀ ਪੰਜਾਬ ਸੰਭਾਲੋ ਰੈਲੀ ਦੇ ਲਈ ਮਿਲਿਆ। ਸਾਰੇ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ, ਸਾਰੀ ਲੀਡਰਸ਼ਿਪ ਨੂੰ ਕੰਮ ਦੀ ਵੰਡ ਕੀਤੀ ਗਈ ਆ, ਉਹ ਪਿੰਡ-ਪਿੰਡ ਦੇ ਵਿੱਚ ਜਾ ਕੇ ਇਸ ਰੈਲੀ ਦੀ ਤਿਆਰੀ ਨੂੰ ਕਰਨ।
ਪ੍ਰਧਾਨ ਜੀ, ਆਮ ਆਦਮੀ ਪਾਰਟੀ ਸਰਕਾਰ ਨਸ਼ਾ ਅਹ, ਰੋਕਣ ਦੇ ਲਈ ਆਈ ਸੀ, ਪਰ ਉਹ ਨਸ਼ਾ ਨਹੀਂ ਰੋਕ ਸਕੀ।
ਪੰਜਾਬ ਦੇ ਅੰਦਰ ਆਮ ਪਾਰਟੀ ਵੀ, ਕਾਂਗਰਸ ਵੀ ਔਰ ਬੀਜੇਪੀ ਔਰ ਅਕਾਲੀ ਪਾਰਟੀ ਦੀਆਂ ਸਰਕਾਰਾਂ ਵੀ, ਇਹ ਚਾਰੋਂ ਹੀ ਡਰੱਗ ਮਾਫੀਆ ਦੇ ਸਾਹਮਣੇ ਬੇਵਸ ਔਰ ਲਾਚਾਰ ਨਜ਼ਰ ਆਉਣੀ ਹੈ। ਕਾਰਨ ਹੈ ਇੱਛਾ ਸ਼ਕਤੀ ਦੀ ਕਮੀ, ਕਾਰਨ ਹੈ ਡਰੱਗ ਮਾਫੀਏ ਦੀ ਫੰਡਿੰਗ ਪੋਲੀਟੀਕਲ ਸਿਸਟਮ ਵਿੱਚ ਲੱਗਣਾ। ਇਸ ਕਰਕੇ ਅਸੀਂ ਪੰਜਾਬ ਨੂੰ ਇਹ ਭਰੋਸਾ ਦਿੰਦੇ ਆ, ਪੰਜਾਬੀਆਂ ਨੂੰ ਇਹ ਸੱਦਾ ਦਿੰਦੇ ਆ ਕਿ ਪੰਜਾਬ ਦੀ ਸੰਗਤ ਬਹੁਜਨ ਸਮਾਜ ਪਾਰਟੀ ਨੂੰ ਆਪਣਾ ਆਸ਼ੀਰਵਾਦ ਦੇਵੇ। ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦਾ ਅੰਦੋਲਨ ਬਹੁਜਨ ਸਮਾਜ ਪਾਰਟੀ ਪੰਦਰਾਂ ਤਰੀਕ ਤੋਂ ਛੇੜਨ ਜਾ ਰਹੀ ਹੈ। ਤੋ ਸਾਡਾ ਸਭ ਪੰਜਾਬੀਆਂ ਨੂੰ ਸੱਦਾ ਹੈ ਕਿ ਉਹ ਬੀਐਸਪੀ ਦੇ ਇਸ ਅੰਦੋਲਨ ਨੂੰ ਸਹਿਯੋਗ ਕਰਨ।